ਐਸਐਚਓ ਸਾਹਿਬ, ਤਾਲਾ ਕਿਵੇਂ ਵੱਜਾ?
ਕਿਹੜਾ ਜੀ?
ਜਿਹੜਾ ਕੋਠੀ ਨੂੰ ਵੱਜਾ ਆ, ਉਹ ਜਿਹਦੀ ਸਾਰਾ ਸਮਾਨ ਬੈਂਕ ਨੇ ਚੋਰੀ ਕਰਕੇ ਖੜਿਆ ਸੀ, ਜਿਹਦੀ ਦਰਖਾਸਤ ਤੁਹਾਡੇ ਕੋਲ ਚੱਲਣ ਦੀ ਆ 20 ਤਰੀਕ ਦੀ।
ਦਰਖਾਸਤ ਚੱਲਣ ਡਈ ਹੈ ਨਾ?
ਹਾਂਜੀ, ਤਾਲਾ ਕਿਹਨੇ ਮਾਰਿਆ ਉਹ?
ਜਿਹੜਾ ਸਾਡੇ ਕੋਲ ਦਰਖਾਸਤ ਆਈ ਹੈ।
ਹਾਂਜੀ।
ਠੀਕ ਹੈ ਨਾ, ਮੈਂ ਮੌਕਾ ਵੇਖਣ ਗਿਆ।
ਹਾਂਜੀ।
ਮੌਕੇ ਦੇ ਮੁਤਾਬਕ।
ਮੌਕੇ ਤੇ ਤੁਸੀਂ ਕੰਪਲੇਂਟਰ ਨੂੰ ਨਾਲ ਸੱਦਿਆ?
ਮੇਰੀ ਗੱਲ।
ਮੌਕੇ ਤੇ ਕੰਪਲੇਂਟਡ ਹਾਜ਼ਰ ਸੀ?
ਕਿਹੜਾ ਕੰਪਲੇਂਟ?
ਜਿਨ੍ਹਾਂ ਦੇ ਸਮਾਨ ਸਾਰਾ ਚੋਰੀ ਕੀਤਾ ਬੈਂਕ ਨੇ ਉੱਥੋਂ।
ਮੈਨੂੰ ਤਾਂ ਪਤਾ ਨਹੀਂ ਸਮਾਨ ਅਜੇ ਚੋਰੀ ਹੋਇਆ ਕਿ ਨਹੀਂ ਹੋਇਆ।
ਤੁਹਾਡੇ ਕੋਲ ਦਰਖਾਸਤ ਆ, ਤੁਹਾਨੂੰ ਦੱਸਿਆ ਨਹੀਂ? ਕਿਉਂ ਗੁਰਜੀਤ ਸਿੰਘ ਜੀ, ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਅਸੀਂ ਦਰਖਾਸਤ ਦੀ ਤਸਦੀਕ ਕਰਦੇ ਆ।
ਹਾਂਜੀ। ਤੁਸੀਂ ਦੱਸਿਆ ਇਹਨਾਂ ਨੂੰ?
ਤਾਲੇ ਤੋੜਨ ਦਾ ਅਧਿਕਾਰ ਕਿਹਨੂੰ ਹੈਗਾ?
ਮੈਂ ਤਾਲੇ ਤੋੜਨ ਦਾ ਅਧਿਕਾਰ ਉਹੀ ਤੇ ਕਹਿੰਦੀ, ਉਹ ਤਾਂ ਬੈਂਕ ਨੇ ਤੋੜਿਆ।
ਤੋੜਦਾ ਸਾਰੇ।
ਉਹ ਤਾਂ ਬੈਂਕ ਨੇ ਤੋੜੀਆਂ ਵਾ।
ਬੈਂਕ ਨੇ ਤੋੜੀਆਂ, ਕਿੰਨੇ?
ਉਹ ਬੈਂਕ ਨੇ ਤੋੜੀਆਂ, ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਤੇ ਉੱਥੇ ਲਾ ਉਹਨਾਂ ਨੇ ਤੋੜੀਆਂ ਵਾ।
ਸੁਣੋ ਜੀ ਮੇਰੀ ਗੱਲ।
ਹਾਂਜੀ।
ਕਿੰਨੇ ਤੋੜੀਆਂ, ਕਿੰਨੇ ਤੋੜੀਆਂ, ਇਸੇ ਗੱਲ ਦੇ ਵਾਸਤੇ ਤਸਦੀਕ ਕਰਨ ਲੱਗੇ ਆ, ਬਿਆਨ ਲਿਖਣ ਲੱਗਾ।
ਹਾਂਜੀ।
ਠੀਕ ਹੈ ਨਾ, ਬਿਆਨ ਲਿਖਣ ਲੱਗਾ ਬੈਂਕ ਦਾ।
ਕਿਹਨਾਂ ਦਾ?
ਬੈਂਕ ਦਾ।
ਕਾਹਦਾ?
ਕਾਹਦਾ ਲਿਖਣਾ?
ਹਾਂਜੀ, ਮੈਂ ਉਹੀ ਪੁੱਛਣ ਲੱਗੀ ਹਾਂ।
ਜੋ ਦਰਖਾਸਤ ਆਈ ਉਹਦੀ ਉਹ ਲਾਂਗੇ, ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਂਹੀਓ ਵੀਡੀਓ ਸ਼ੂਟ ਕਰਨ ਦੀ ਹਾਂ।
ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਸਕਦੀ ਹਾਂ।
ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ।
ਮੈਂ ਵਕੀਲਾਂ ਵਾਲੀ ਹੀ ਗੱਲ ਕਰਨ ਦੀ ਹਾਂ।
ਤੁਸੀਂ ਆਪਣਾ ਪੱਖ ਦੱਸੋ।
ਗੱਲ ਹੈਗੀ ਕਰੋ ਕੋਰਟ 'ਚ।
ਹਾਂਜੀ।
ਕੋਰਟ 'ਚ ਕਰੋ ਜਿਹੜੀ
ਕਰੋ ਜਾ ਕੇ।
ਤੇ ਸਰ, ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ ਕੋਈ?
ਕਿਹੜਾ, ਕਾਹਦਾ ਆਰਡਰ ਲੈਣਾ?
ਉਹਨੂੰ ਮਕਾਨ ਨੂੰ ਦੁਬਾਰਾ ਤਾਲੇ
ਪੋਜੈਸ਼ਨ ਹੀ ਬੈਂਕ ਦਾ।
ਬੈਂਕ ਨੇ ਲਾਇਆ, ਬੈਂਕ ਦਾ ਪੋਜੈਸ਼ਨ ਹੈ, ਬੈਂਕ ਦਾ ਮਾਲਕ ਹੈ।
ਨਾਲ ਤੁਸੀਂ ਗਏ, ਮੇਰਾ ਗੱਲ ਸੁਣੋ, ਬੈਂਕ ਮਾਲਕਾ ਦਾ ਮਤਲਬ ਜਿਹੜਾ ਸਮਾਨ ਚੋਰੀ ਹੋਇਆ, ਉਹਦਾ ਮਤਲਬ ਬੈਂਕ ਨੇ ਕੀਤਾ ਨਾ।
ਜਿਹਦਾ ਸਮਾਨ ਚੋਰੀ
ਜਿਹੜਾ ਬੈਂਕ ਨੂੰ ਉਹਦੇ ਸਾਰੇ ਤਾਲੇ ਖੁੱਲੇ, ਸਾਡੇ ਕੋਲ ਵੀ ਵੀਡੀਓ ਹੈਗੀਆਂ ਵਾ, ਤਾਲੇ ਖੁੱਲੇ, ਸੀਲਾਂ ਟੁੱਟੀਆਂ ਹੋਈਆਂ, ਮਕਾਨ ਦੇ ਅੰਦਰ ਸਾਰੀ ਤੋੜ ਭੰਨ ਹੋਈ ਆ, ਸਾਰਾ ਕੁਝ ਹੋਇਆ ਆ।
ਗੱਲ ਤਸਦੀਕ ਕਰਨ ਲੱਗੇ ਆ ਵੀ ਉਹ ਕਿੰਨੇ ਤੋੜੀਆਂ।
ਹਾਂਜੀ।
ਕਿੰਨੇ ਤੋੜੀਆਂ, ਉਹੀ ਗੱਲ ਤਸਦੀਕ ਕਰਨ ਲੱਗੇ।
ਹਾਂਜੀ।
ਠੀਕ ਆ ਜੀ, ਹੋਰ?
ਉਹ ਤੁਸੀਂ ਜਦੋਂ ਮਕਾਨ ਦਾ ਉੱਥੇ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਡ ਦੇ ਨਾਲ ਗਏ ਜੇ, ਲੈ ਕੇ ਸੱਦਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀਗਾ ਉੱਥੇ?
ਮੇਰੇ ਕੋਲ ਤਾਂ ਕੰਪਲੇਂਟ ਬੈਂਕ ਆਈ ਆ, ਮੈਨੂੰ ਨਹੀਂ ਹੋਰ ਕਿਸੇ ਕੰਪਲੇਂਟ ਦਾ।
ਅੱਛਾ, ਤੁਹਾਡੇ ਕੋਲ ਬੈਂਕ ਆਈ ਆ, ਕੰਪਲੇਂਟਡ ਦਾ ਮਤਲਬ ਜਿਹੜਾ ਦਰਖਾਸਤ ਕਰਤਾ ਸੀਗਾ, ਉਹਦੀ ਦਰਖਾਸਤ ਤੁਸੀਂ ਅਜੇ ਤੱਕ ਵੇਖੀ ਵੀ ਨਹੀਂ ਆ?
ਨਹੀਂ, ਦਰਖਾਸਤ ਚੱਲ ਰਹੀ, ਇਸੇ ਕਰਕੇ ਉੱਥੇ ਗਏ ਮੌਕਾ ਵੇਖਣ।
ਤੁਸੀਂ ਮੌਕਾ ਦਰਖਾਸਤ ਬੈਂਕ ਕਰਕੇ ਵੇਖਣ ਗਏ ਜੇ? ਬੈਂਕ ਕਰਕੇ, ਬੈਂਕ ਦੇ ਮਗਰ ਗਏ ਜੇ?
ਬੈਂਕ ਦੇ ਮੁਲਾਜ਼ਮ।
ਤੁਸੀਂ ਬੈਂਕ ਕਰਕੇ ਗਏ ਜੇ?
ਹਾਂਜੀ,
ਅੱਛਾ, ਤੁਸੀਂ ਜਿਹੜੀ ਦਰਖਾਸਤ ਤੁਹਾਨੂੰ ਰੰਜਨਦੀਪ ਕੌਰ ਨੇ ਦਿੱਤੀ ਸੀ, ਉਹਦਾ ਕੀ ਕੀਤਾ?
ਉਹਦਾ ਵੀ ਕਰ ਰਹੇ ਹਾਂ।
ਕੀ ਕਰ ਰਹੇ ਜੇ? ਉਹਦਾ ਕੀ ਕਰ ਰਹੇ ਜੇ?
ਦੇਖੋ, ਉਹ ਬੈਂਕ ਦੇ ਜਿਹੜੀ ਚੱਲ ਰਹੀ ਹੈ, ਜਿਹੜੀ ਰਾਤੀ ਵਕੂਆ ਹੋਇਆ, ਉਹਦੀ ਗੱਲ ਕਰ ਰਹੇ, ਮੈਂ ਉਹਦੀ ਗੱਲ ਕਰ ਰਿਹਾ।
ਹਾਂਜੀ।
ਜਿਹੜਾ ਗਾਰਡ ਨੂੰ ਉੱਥੇ
ਜਿਹੜਾ ਪਹਿਲਾਂ ਵਕਫਾ ਆਇਆ, ਉਹਦਾ ਕੀ ਕਰ ਰਹੇ ਜੇ? ਉਹਦੇ ਬਾਰੇ ਕੀ ਕਰ ਰਹੇ ਜੇ?
ਕਰ ਲਾਂਗੇ।
ਸਰ, ਉਹਦੇ ਚ ਕੀ ਕਰ ਰਹੇ ਜੇ? ਮੈਂ ਪੁੱਛਣ ਦੀ, ਤੁਹਾਡੇ ਕੋਲ 20 ਤਰੀਕ ਦੀ ਦਰਖਾਸਤ ਆਈ, ਉਹਦੇ ਚ ਹੁਣ ਤੱਕ ਕੀ ਕੀਤਾ?
ਉਹਦੇ ਵੇਖ ਲਾਂਗੇ ਨਾਲ।
ਮੈਂ ਉਹੀ ਪੁੱਛਣ ਦੀ ਸਰ, ਉਹਦੇ ਚ ਕੀ ਕਰ ਰਹੇ ਜੇ?
ਉਹਦਾ ਵੀ ਕਰ ਲਾਂਗੇ, ਉਹਨਾਂ ਦੇ ਜਿਹੜੇ ਇਲਜ਼ਾਮ ਆ, ਉਹ ਵੀ ਤਸਦੀਕ ਕਰ ਲਾਂਗੇ।
ਕਦੋਂ ਕਰ ਰਹੇ ਜੇ ਉਹਦਾ ਤਸਦੀਕ? ਜਿਹੜਾ ਉਹਨੂੰ ਔਰਤ ਨੂੰ, ਇੱਕ ਲੇਡੀਜ਼ ਨੂੰ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਲੌਕ, ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਕਾਹਦੇ ਲਈ ਰੱਖਿਆ ਤੇ ਐਨੇ ਜਾਣੇ ਕੈਮਰੇ ਲਾਏ ਹੋਏ ਜੇ? ਆਹ ਦੇਖੋ, ਆਹ ਸਾਰੇ,
ਆਹ ਲੇਡੀਜ਼ ਬੈਠੀ ਲਾਗੇ, ਆਹ ਲੇਡੀਜ਼ ਲਾਗੇ ਬੈਠੀ।
ਇੱਕ ਕੱਲੀ
ਨਵੇਂ ਕੰਮ ਪਾਤਾ।
ਆਹ ਵੇਖੋ।
ਡਰਾ ਰਹੇ ਜੇ ਆਹ ਦੇਖੋ ਜੀ।
ਐਸਐਚਓ ਨੂੰ ਆ ਕੇ।
ਮੈਂ ਵਕੀਲ ਕੱਲੀ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣ ਦਾ ਮੈਨੂੰ ਰਾਈਟ ਆ।
ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ ਨਾ।
ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਸਾਰੇ ਬੈਂਕ ਹਾਜ਼ਰ ਨੇ, ਤੁਹਾਨੂੰ ਕਿਸੇ ਨੇ ਕੋਈ ਗੱਲ, ਤੁਸੀਂ ਮੈਨੂੰ ਆਏ ਹੋ ਤੁਸੀਂ।
ਹਲੋ। ਹਾਂਜੀ। ਜਿਹੜੀ ਰੰਜਨਦੀਪ ਨੂੰ ਹਾਂ, ਰੰਜਨਦੀਪ ਨੂੰ ਜਿਹੜੀ ਕੱਲ ਉਹਨੇ ਆਪਣੀ ਦਰਖਾਸਤ ਦਿੱਤੀ ਹੈ, ਜਿਹੜਾ ਉਹਨੂੰ ਕੁੱਤੀਆ ਚੂੜੀਆ ਕਹੀ, ਉਹਦਾ ਕੀ ਕੀਤਾ ਸਰ ਹੁਣ ਤੱਕ? ਉਹ ਕੱਲ ਦੇ ਉਹਦੇ ਬਿਆਨ ਨੋਟ ਕੀਤੇ, ਉਹਦੇ ਚ ਕੀ ਕੀਤਾ ਆਪਾਂ?
ਮੇਰੀ ਇੱਕ ਗੱਲ ਸੁਣੋ।
ਹਾਂਜੀ।
ਤੁਸੀਂ ਵਕੀਲ ਹੋ ਨਾ?
ਹਾਂਜੀ।
ਤੇ ਵਕੀਲਾਂ ਵਾਲੀ ਗੱਲ ਕਰੋ।
ਵਕੀਲਾਂ ਵਾਲੀ ਗੱਲ ਕਰ ਰਹੀ ਹਾਂ।
ਮੈਂ ਮੌਕੇ ਤੇ ਆਇਆ, ਮੌਕਾ ਵੇਖ ਕੇ ਆਇਆ।
ਅੱਛਾ।
ਬੈਂਕ ਦੇ ਬਿਆਨ ਦਰਜ ਕਰਾਂਗਾ, ਜਿਹੜਾ ਤੁਹਾਡਾ ਕੰਪਲੇਂਟ ਹੈ ਉਹਦੇ ਬਿਆਨ ਦਰਜ ਕਰਾਂਗਾ।
ਅੱਛਾ।
ਜੋ ਬਣਦੀ ਉਹ ਕਾਰਵਾਈ ਕਰਾਂਗਾ।
ਜਦੋਂ ਤੁਸੀਂ ਮੌਕਾ ਵੇਖਣ ਗਏ ਜੇ, ਤੁਸੀਂ ਨਾਲ ਕੰਪਲੇਨੈਂਟ ਨੂੰ ਖੜਿਆ ਅੰਦਰ ਵੀ ਤੇਰਾ ਸਾਰਾ ਸਮਾਨ ਤੋੜ ਫੋੜ ਕੀਤਾ ਗਿਆ, ਸਾਰਾ ਖੋਲਿਆ ਗਿਆ ਵਾ, ਵੇਖਿਆ ਗਿਆ ਤੁਸੀਂ ਉਹ ਵੇਖਿਆ ਜਾ ਕੇ?
ਮੈਂ ਵੇਖਿਆ ਜੀ, ਮੈਂ ਅੰਦਰ ਜਾ ਕੇ ਕੋਲ ਨਹੀਂ ਵੇਖਿਆ, ਮੈਂ ਜਾ ਕੇ
ਅੰਦਰ ਜਾ ਕੇ ਤੁਸੀਂ ਵੇਖਿਆ ਨਹੀਂ? ਤੁਸੀਂ ਮਕਾਨ ਦੇ ਅੰਦਰ ਐਂਟਰ ਹੋਣ ਦੇ ਜੇ।
ਹਾਂ, ਹੋਣ ਡਿਆ।
ਹਾਂ, ਤੇ ਤੁਸੀਂ ਅੰਦਰ ਜਾ ਕੇ ਵੇਖਿਆ ਜਿਹੜਾ ਉਹਦਾ ਸਾਰਾ ਸਮਾਨ ਖੋਲਿਆ ਗਿਆ? ਬੈਂਕ ਨੇ ਜਦੋਂ ਉਹਨਾਂ ਦੀ ਕਬਜ਼ੇ 'ਚ ਸੀ ਨਾ ਮਕਾਨ, ਇਹਨਾਂ ਨੇ ਸੀਲ ਲਾ ਕੇ ਨਾ ਮਕਾਨ ਨੂੰ, ਜਿਨ੍ਹਾਂ ਨੇ ਆਪਣਾ ਸਿਕਿਉਰਿਟੀ ਗਾਰਡ ਵੀ ਰੱਖਣਾ ਸੀ, ਐਜ਼ ਪਰ ਲਾਅ ਤੁਹਾਨੂੰ ਦੱਸਣ ਦੀ ਆ, ਠੀਕ ਹੈ ਨਾ? ਇਹਨਾਂ ਨੇ ਆਪਣਾ ਸਿਕਿਉਰਿਟੀ ਗਾਰਡ ਆਂਦਾ ਹੈ ਨਾ? ਨਹੀਂ, ਵੈਸੇ ਜਿੰਨਾ ਕਿ ਪੁਲਿਸ ਵਾਲਿਆਂ ਨੂੰ ਆਂਦਾ ਹੁੰਦਾ, ਮੈਨੂੰ ਪਤਾ ਹੀ ਹੁੰਦਾ ਵਾ।
ਕੋਈ ਗੱਲ ਨਹੀਂ।
ਠੀਕ ਹੈ ਨਾ?
ਤੁਸੀਂ ਨਾ ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ।
ਪੁਲਿਸ ਦੇ
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਹੈ।
ਠੀਕ ਹੈ ਨਾ, ਆਪਣੀ ਉਹ ਨਾ ਹੋਵੇ ਮੇਰੀ ਡਿਊਟੀ 'ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ। ਤੁਹਾਨੂੰ ਇੰਨਾ ਪਤਾ, ਮੇਰੇ ਤੇ ਅੱਗੇ ਇੱਕ ਝੂਠਾ ਪਰਚਾ ਕੀਤਾ ਸੀ। ਹਾਂ, ਫਿਰ ਜਾਣਦੇ ਜੇ ਤੇ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ। ਤੇ ਮੈਨੂੰ ਵੀ ਨਹੀਂ ਤੁਸੀਂ ਡਰਾ, ਤੁਸੀਂ ਮੈਨੂੰ ਡਰਾਉਂਦੇ ਜੇ। ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕੱਲੀ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦੇ ਜੇ। ਨਾਲ ਮੇਰੀਆਂ ਚਾਰ ਜਣੇ ਵੀਡੀਓ ਸ਼ੂਟ ਕਰਨ ਦੇ ਜੇ।
ਤੁਸੀਂ ਮੈਨੂੰ, ਮੇਰੀ ਇੱਕ ਗੱਲ ਸੁਣੋ।
ਸਾਰੇ ਵੀਡੀਓ ਸ਼ੂਟਾਂ ਕਰਨ ਦੇ ਜੇ ਮੇਰੀਆਂ ਕੱਲੀਆਂ।
ਇੱਕ ਮਿੰਟ ਮੈਡਮ। ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ।
ਤੁਸੀਂ ਮੈਨੂੰ, ਤੁਹਾਨੂੰ ਡਰਾ ਰਹੇ ਧਮਕਾ ਤੁਸੀਂ ਮੇਰੇ ਕੋਲ ਆਏ ਪੁੱਛਣ।
ਤੁਸੀਂ ਮੈਨੂੰ ਡਰਾ ਧਮਕਾ ਰਹੇ ਜੇ। ਪਰ ਮੈਂ ਡਰਦੀ ਨਹੀਂ ਨਾ ਪੁਲਿਸ ਤੋਂ।
ਕੋਈ ਗੱਲ ਨਹੀਂ।
ਮੈਂ ਡਰਦੀ ਨਹੀਂ, ਤੁਸੀਂ ਡਰਾ, ਨਹੀਂ, ਨਹੀਂ, ਡਰਾ ਤਾਂ ਰਹੇ ਜੇ ਤੁਸੀਂ ਮੈਨੂੰ। ਨਾਲ ਮੈਨੂੰ ਝੂਠਾ ਪਰਚਾ ਦੇਣ ਦਾ ਤੁਸੀਂ ਮੈਨੂੰ ਧਮਕੀ ਲਾ ਰਹੇ ਜੇ ਵੀ ਮੇਰੇ ਥਾਣੇ ਦੇ ਅੰਦਰ।
ਤੁਸੀਂ ਜਾਓ ਜੀ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਉੱਥੇ ਬੈਠੋ, ਮੈਂ ਤੁਹਾਨੂੰ ਦੁਬਾਰਾ ਪਹਿਲਾਂ ਇਹਨਾਂ ਦਾ ਬਿਆਨ ਫਿਰ ਮੈਂ ਤੁਹਾਨੂੰ।
ਇੱਕ ਮਿੰਟ। ਪਤਾ ਕੀ ਗੱਲ ਆ? ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਪੁਲਿਸ ਅਫਸਰ ਨੇ।
ਅੱਛਾ।
ਆਪਾਂ, ਤੁਸੀਂ ਵੀ ਠੀਕ ਹੈ, ਤੁਸੀਂ ਵੀ ਮਤਲਬ ਆਪਣੇ ਵਕੀਲ ਸਾਹਿਬ ਹੋ, ਪਰ ਲੇਕਿਨ ਆਪਾਂ ਬੜੇ ਚੰਗੇ ਤਰ੍ਹਾਂ ਕਾਨੂੰਨ ਦੇ ਨਾਲ।
ਠੀਕ ਹੈ ਨਾ ਗੱਲ? ਏਦਾਂ ਨਹੀਂ ਹੋਣਾ। ਕਾਨੂੰਨ ਦੇ ਨਾਲ
ਤੇ ਮੈਂ ਕਾਨੂੰਨ, ਮੈਂ ਤਾਂ ਉਹਨਾਂ ਨੂੰ ਹੀ ਪੁੱਛਿਆ।
ਇੱਜ਼ਤ ਲਈਏ।
ਨਹੀਂ ਨਾ, ਤੇ ਮੈਂ ਇੱਜ਼ਤ ਪੁੱਛਣ ਡਈ ਆ।
ਠੀਕ ਹੈ ਨਾ? ਬਾਕੀ ਸਾਡੀ ਰਹੀ ਉਹਨਾਂ ਦੀ ਗੱਲ, ਇੱਕ ਬਾਕੀ ਰਹੀ ਉਹਨਾਂ ਦੀ ਗੱਲ, ਆਪਾਂ ਉਹਨਾਂ ਦੀ ਵੀ ਗੱਲ ਆਪਾਂ ਕਰ ਸਕਦੇ ਹਾਂ।
ਕੋਈ ਗੱਲ ਨਹੀਂ। ਸੁਣੋ ਜੀ, ਤੁਸੀਂ ਜਿਹੜਾ ਤੁਹਾਡਾ ਮਦਈ ਜਦੋਂ ਮੈਂ ਇਹਨੂੰ ਬੁਲਾਵਾਂਗਾ, ਉਹਨੂੰ ਲੈ ਕੇ ਆ ਜਾਓ।
ਆਪਾਂ ਏਦਾਂ ਨਾ ਬੋਲੀਏ।
ਇਹਨਾਂ ਨੂੰ ਪਰਵਾਨਾ ਦੱਸ ਦਿਓ ਕਦੋਂ ਤੱਕ। ਤੁਸੀਂ ਇਸ ਤਰ੍ਹਾਂ ਨਹੀਂ, ਮੈਨੂੰ ਆਪਣਾ ਉਹਨਾਂ ਦਾ ਬਿਆਨ ਦਰਜ ਕਰ ਲੈਣ ਦਿਓ। ਤੁਸੀਂ ਜਿਹੜਾ ਮਦਈ ਆ, ਜਿਹੜਾ ਤੁਹਾਡਾ
ਅੱਛਾ ਸਰ, ਜਿਹੜਾ ਕੰਪਲੇਨੈਂਟ ਨੇ ਜਿਹਦੇ ਨਾਲ ਕੁੱਤੇ ਚੂੜੇ ਕਿਹਾ, ਉਹਦਾ ਕੱਲ ਦਾ ਬਿਆਨ ਨੋਟ ਕੀਤਾ, ਉਹਦੇ ਵਿੱਚ ਸਰ ਕੀ ਕੀਤਾ ਆਪਾਂ ਹੁਣ ਤੱਕ?
ਜੇਕਰ ਉਹਨਾਂ ਨੂੰ ਤੁਸੀਂ ਜਿਹੜੇ ਲਫ਼ਜ਼ ਕਹਿ ਰਹੇ ਹੋ, ਉਹ ਦੌਰਾਨੇ ਤਫਤੀਸ਼ ਉਹ ਵੀ ਕਰ ਲਾਂਗੇ।
ਹਾਂਜੀ। ਹਾਂਜੀ।
ਅਸੀਂ ਆਨੇ ਵੀ ਨਹੀਂ ਕਰ ਰਹੇ।
ਤੇ ਅੱਛਾ ਸਰ, ਤੁਹਾਡੇ ਕੋਲ ਦਰਖਾਸਤ ਪਹਿਲਾਂ ਦੀ ਆਈ ਵੀ ਮੇਰਾ ਸਮਾਨ ਬੈਂਕ ਚੋਰੀ ਕਰਕੇ ਲੈ ਕੇ ਜਾ ਰਿਹਾ। ਮੇਰਾ ਸਮਾਨ, ਇਹਨਾਂ ਨੂੰ ਮਕਾਨ ਨੂੰ ਤਾਲੇ ਮਾਰਨ ਦਾ ਰਾਈਟ ਆ।
ਕਿਹਨਾਂ ਨੂੰ?
ਉਹਨਾਂ ਦਾ ਸਮਾਨ ਬੈਂਕ ਨੂੰ, ਉਹਨਾਂ ਦਾ ਸਮਾਨ ਜਿਹੜਾ ਉਹ ਲੈਣ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ। ਤੇ ਜਿਹੜਾ ਸਮਾਨ ਆ, ਉਹਨਾਂ ਨੂੰ ਜਾ ਕੇ ਮਿਲਾਇਆ ਵੀ ਅੰਦਰ ਕਿਹੜਾ ਕਿਹੜਾ ਉਹਨਾਂ ਦਾ ਸਮਾਨ ਮੌਜੂਦ ਆ?
ਮੇਰੀ ਇੱਕ ਗੱਲ ਸੁਣੋ ਜੀ।
ਹਾਂਜੀ।
ਇਹੋ ਤੇ ਗੱਲ ਤਸਦੀਕ ਕਰਨੀ ਵੀ ਸਮਾਨ ਚੋਰੀ ਕਰਕੇ ਕਿਹਨੇ ਖੜਿਆ।
ਹਾਂਜੀ।
ਇਹੋ ਤੇ ਗੱਲ
ਉਹ ਤਸਦੀਕ ਤੇ ਕਰਨਾ, ਪਰ ਜਿਹੜਾ ਉਹਨਾਂ ਦਾ ਅੰਦਰ ਹਜੇ ਸਮਾਨ, ਉਹ ਤਾਂ ਤੁਸੀਂ ਤਸਦੀਕ ਕਰਨਾ ਹੀ ਆ, ਸਮਾਨ ਚੋਰੀ ਕਰਕੇ ਖੜਿਆ। ਜਿਹੜਾ ਅੰਦਰ ਉਹਨਾਂ ਦਾ ਹਜੇ ਵੀ ਸਮਾਨ ਆ ਨਾ, ਉਹ ਸਮਾਨ ਜਾ ਕੇ ਮਿਲਵਾਇਆ, ਉਹ ਦੱਸਣਗੇ ਨਾ।
ਉਹ ਬਣੀ ਹੈ, ਇਨਵੈਂਟਰੀ ਬੈਂਕ ਨੇ ਬਣਾਈ ਹੈ।
ਲਿਆਓ ਸਰ, ਉਹ ਇਨਵੈਂਟਰੀ ਅਸੀਂ ਵੇਖਣਾ ਚਾਹੁੰਦੇ ਆ ਨਾ।
ਦਿਖਾਓ।
ਸਾਰਾ ਕੁਝ। ਲਓ ਜੀ, ਤੁਸੀਂ ਠੀਕ ਹੈ, ਤੁਸੀਂ ਆਪਣਾ ਨਾ, ਤੁਸੀਂ
ਦਿਖਾਓ ਇਨਵੈਂਟਰੀ।
ਬਾਕੀ ਬਾਹਰ ਚਲੋ।
ਬਾਹਰ, ਬਾਹਰ ਚਲੋ, ਦਫ਼ਤਰ ਆਓ ਜੀ, ਬਾਹਰ ਚਲੋ ਤੁਸੀਂ ਸਾਰੇ। ਠੀਕ ਆ, ਤੁਹਾਨੂੰ ਵੀ ਸੱਦਾਂਗੇ ਜੀ। ਉਹ ਜਿਹੜੀ ਮੈਂ ਕਹਿ ਕੇ ਆਇਆ ਨਾ ਉੱਥੇ, ਠੀਕ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਹਿ ਕੇ ਆਇਆ, ਤੁਹਾਨੂੰ ਵੀ ਉੱਥੇ ਸੱਦਾਂਗੇ। ਜਿਹੜਾ ਉਹ ਦੂਸਰੇ ਪਾਸੇ ਦਾ ਮਦਈ ਆ, ਉਹਨੂੰ ਵੀ ਬੁਲਾਵਾਂਗੇ, ਉਹਦਾ ਪੱਖ ਵੀ ਸੁਣਾਂਗੇ। ਪਹਿਲਾਂ ਬੈਂਕ ਸਾਡੇ ਕੋਲ ਆਈ ਆ, ਅਸੀਂ ਉਹ ਕਰਾਂਗੇ ਤੇ ਤੁਸੀਂ
ਨਹੀਂ ਸਰ, ਪਹਿਲਾਂ ਬੈਂਕ ਨਹੀਂ ਜੇ ਆਈ, ਤੁਹਾਨੂੰ ਗਲਤਫਹਿਮੀ ਹੁੰਦੀ ਜੇ।
ਜੀ, ਮੈਂ ਮੌਕਾ ਵੇਖ
ਪਹਿਲਾਂ ਰੰਜਨਦੀਪ ਤੁਹਾਡੇ ਕੋਲ ਆਈ ਜੇ।
ਕੋਈ ਗੱਲ ਨਹੀਂ ਜੀ, ਕੋਈ
ਬੈਂਕ ਨਹੀਂ ਜਾਏ। ਆਪਾਂ ਸ਼ਾਇਦ ਦਿਮਾਗ ਨੂੰ ਵਰਦੀ ਦੀ ਗਰਮੀ ਆਪਣੀ ਜ਼ਿਆਦਾ ਆ ਗਈ, ਆਪਾਂ ਨੂੰ ਚੇਤਾ ਭੁੱਲ ਗਿਆ।
ਕੁਛ ਨਾ ਵਾਧੂ ਕਮਾਉਣਾ ਵਾ।
ਨਾ ਨਾ ਸਰ, ਤੁਸੀਂ ਕਿਹਾ ਵੀ ਮੇਰੇ ਕੋਲ ਪਹਿਲਾਂ ਬੈਂਕ ਆਇਆ, ਮੈਂ ਪਹਿਲਾਂ ਨਹੀਂ ਕਿਹਾ ਤੁਹਾਨੂੰ। ਪਹਿਲਾਂ ਤੁਹਾਡੇ ਕੋਲ ਰੰਜਨਦੀਪ ਆਈ ਜੇ।
ਕੋਈ ਗੱਲ ਨਹੀਂ, ਰੰਜਨਦੀਪ।
ਮੈਂ ਤਾਂ ਤੁਹਾਡੀ ਗਲਤੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ।
ਪਹਿਲਾਂ ਇੱਥੇ ਤੁਸੀਂ ਗਲਤੀ ਮੇਰੀ ਨਾ ਠੀਕ ਕਰੋ।
ਨਾ ਕਰਾਂ ਠੀਕ, ਮਤਲਬ ਕਿ ਤੁਹਾਨੂੰ ਗਲਤੀ ਕਰਨ ਦੇਵਾਂ?
ਸਾਡੇ ਕੋਲ ਨਾ, ਸਾਡੇ ਕੋਲ ਜਿਹੜਾ ਮਰਜ਼ੀ ਪਹਿਲਾਂ ਆ ਜੇ, ਬਾਅਦ ਚ ਆ ਜੇ, ਅਸੀਂ ਅਨਿਆਂ
ਅਸੀਂ ਜਿਹੜਾ ਤੁਸੀਂ, ਅੱਛਾ, ਤੁਸੀਂ ਅਨਿਆਏ ਹੀ ਕਰਦੇ ਜੇ।
ਨਿਆਂ ਹੀ ਕਰਨਾ ਅਸੀਂ।
ਨਹੀਂ, ਤੁਸੀਂ ਇਹੀ ਕਿਹਾ ਮੈਂ ਅਨਿਆਏ ਕਰਦਾ ਵਾਂ।
ਤੁਸੀਂ ਐਦਾਂ, ਤੁਸੀਂ ਆਪਣਾ ਨਾ
ਤੁਸੀਂ ਕਹਿੰਦੇ ਜੇ ਮੈਂ ਅਨਿਆਏ ਕਰਦਾ।
ਘੁਮਾ ਕੇ ਨਾ ਗੱਲਾਂ ਕਰੋ, ਠੀਕ ਹੈ?
ਬਾਹਰ ਚਲੋ ਤੁਸੀਂ ਭੈਣ ਜੀ, ਬਾਹਰ ਚਲੋ ਜੀ, ਆਪਣਾ ਬਾਹਰ ਚਲੋ, ਬਾਹਰ ਚਲੋ ਜੀ, ਤੁਸੀਂ ਇੱਥੋਂ ਦਫ਼ਤਰ ਤੋਂ ਬਾਹਰ ਚਲੋ। ਮੈਂ ਤੁਹਾਡੀ ਵੀ ਪੱਖ ਸੁਣਦਾ ਪਹਿਲਾਂ।
ਅੱਛਾ, ਤੁਸੀਂ ਮੇਰਾ ਪੱਖ ਨਹੀਂ ਸੁਣਦੇ। ਚਲੋ, ਤੁਹਾਡੀ ਮਰਜ਼ੀ।
ਤੁਹਾਡੀ ਮਰਜ਼ੀ ਹੈ, ਤੁਸੀਂ ਨਾ
ਚਲੋ ਠੀਕ।